ਰੋਟਰੋ ਪਾਲਿਸੀ ਰਾਹੀਂ ਪੰਜਾਬ ਚੋਂ 40,000 ਕਿੱਲਾ ਐਕਵਾਇਰ ਕਰਨਾ ਸਰਕਾਰ ਨੇ, 40,000 ਕਿੱਲਾ। ਹੁਣ ਮਿੱਤਰੋ, ਤੁਸੀਂ ਸੋਚ ਲਓ ਪਿੰਡਾਂ ਵਾਲਿਓ ਵੀ ਜ਼ਮੀਨ ਦੇਣੀ ਆ ਕਿ ਕਿਵੇਂ ਕਰਨਾ। ਤੁਹਾਡੀ ਬਣਾਈ ਹੋਈ ਸਰਕਾਰ ਸੀ, ਸੋਥੋਂ ਹੀ ਜ਼ਮੀਨ ਖੋਊ ਤੇ ਤੁਹਾਡੇ ਹੀ ਛਿੱਤਰ ਲਾਊਗੀ। ਕਿਸੇ ਪਾਸੇ ਮਰਜ਼ੀ ਭੱਜ ਲਿਓ, ਤੁਹਾਨੂੰ ਛੱਡਦੀ ਨਹੀਂਗੀ ਹੈਂ। ਤੇ ਫਿਰ ਆਪਾਂ ਉਹ ਗੱਲ ਆ ਗਈ, ਫਿਰ ਆਪਾਂ ਐਂ ਕਰਿਆ ਕਰਾਂਗੇ, ਫਿਰ ਟੀਫਨ ਚੱਕ ਲਿਆ ਕਰਾਂਗੇ, ਘਰੇ ਕਹਿ ਦਿਆ ਕਰਾਂਗੇ, ਭਗਵਾਨੇ ਪਰ ਐਂ ਕਰ, ਦੋ ਕੁ ਪਰੌਂਠੇ ਜੇ ਪਾ ਦੇ ਤੇ ਸਬਜ਼ੀ ਆਟਾ ਵੀ ਮੁੱਲ ਦਾ, ਤੇ ਸਬਜ਼ੀ ਤੂੰ ਐਂ ਕਰੀਂ ਇੱਕ ਫਾੜੀ ਜੀ ਪਾ ਦੀ ਵਿੱਚ, ਤੇ ਮੈਂ ਤਾਂ ਦੇਖ ਕੇ ਜੀ ਖਾ ਲੂੰਗਾ ਉਹਨੂੰ, ਬਸ ਆਖਰੀ ਬੁਰਕੀ ਵੇਲੇ ਚੱਕ ਲੂੰ ਫਾੜੀ। ਤੇ ਉਹ ਹਾਲ ਹੋਣਾ ਤੁਹਾਡੇ ਨਾਲ। ਸਾਡੇ ਪਿੰਡ ਇੱਕ ਨੇ ਕੀ ਕਰਿਆ, 3 ਮਹੀਨੇ ਫਿਰ ਇਹਦੇ ਨਾਲ ਬੱਕਰੀ ਨੂੰ ਨਾ ਅਖਬਾਰ ਪਾ ਪਾਈ ਪਾਲੀ ਗਿਆ, ਅਖਬਾਰ ਕੱਲੇ ਅਖਬਾਰ ਪਾਈ ਗਿਆ। ਤੇ ਉਹ ਕੰਮ ਹੋਣਾ ਤੁਹਾਡੇ ਨਾਲ। ਫਿਰ ਤੜਕਿਓਂ ਕਹਿ ਦਿਆ ਕਰਾਂਗੇ ਵੀ ਹਾਂ ਜਾਣਾ ਹੈਗਾ ਇੱਥੇ ਆਪਣੇ ਕੀ ਕਹਿੰਦੇ ਹੁੰਦੇ ਹੈਗੇ, ਸਰਕਾਰ ਦੀ ਜ਼ਮੀਨ ਨੂੰ ਕੀ ਕਹਾਂਗੇ ਜਰਾ, ਵੀ ਚੱਲ ਕੋਈ ਮਰਜ਼ੀ ਲਾ ਲਾ ਡਿਊਟੀ ਤੇ ਟੀਫਨ ਚੱਕ ਕੇ ਤੇ ਕਰਨਾ ਉੱਥੇ ਕੀ ਹੈ, ਚਲਾਉਣੀ ਕਹੀ ਹੈ। ਜਿਹੜਾ ਆਪਦੇ ਖੇਤ 'ਚ ਕੰਮ ਕਰਦੇ ਸੀ ਨਾ, ਕਰਨਾ ਉਹੀ ਹੈ, ਉਵੇਂ ਹੀ ਨੱਕੇ ਮੋੜਨੇ ਆ। ਤੇ ਫਿਰ ਮੋਟਰ ਤੇ ਜਾ ਜਾ ਅੱਖਾਂ ਤੇ ਘਸੁੰਨ ਦੇ ਦੇ ਰੋਇਆ ਕਰੋਗੇ, ਹਾਏ ਓਏ ਕਿੱਥੇ ਆ ਸਾਡੀ ਸੀ, ਤੇ ਅਸੀਂ ਆ ਕੇ ਕਹਿ ਦਿੰਦੇ ਸੀ ਕਿਹੜਾ ਓਏ ਖੇਤ 'ਚ, ਨਿਕਲੋ ਬਾਹਰ। ਤੇ ਅੱਜ ਇਹ ਸਾਨੂੰ ਕਹਿੰਦੇ 8 ਵੱਜ ਗਏ ਓਏ, ਚਲੋ ਬਾਹਰ ਚਲੋ ਇੱਥੋਂ, ਕਿਹੜੇ ਆ ਗੇਟ ਦੇ ਅੰਦਰ। ਤੇ ਤੁਹਾਡੇ ਨਾਲ ਆਹ ਹਾਲ ਹੋਣਾ ਹੈਗਾ, ਠੀਕ ਹੈ। ਹਜੇ ਵੀ ਸਮਝ ਜਾਓ ਮੇਰਾ ਵੀਰ, ਵਧੀਆ ਰਹੋਗੇ। ਏਕਾ ਹੀ ਸਭ ਤੋਂ ਵੱਡੀ ਤਾਕਤ ਹੈ, ਏਕਾ। ਜੇ ਏਕਾ ਰੱਖੋਗੇ ਤਾਂ ਬਚ ਜੂਗਾ, ਤੇ ਨਹੀਂ ਮੇਰੇ ਹਿਸਾਬ 'ਚ ਮੈਨੂੰ ਤਾਂ ਨਹੀਂ ਲੱਗਦਾ ਵੀ ਜਿੱਥੋਂ ਤੱਕ ਜਿੰਨਾ ਕੁ ਤੁਹਾਡਾ ਏਕਾ ਹੈ ਤੇ ਵੀ ਤੁਸੀਂ ਬਚਾ ਲਓਗੇ। ਮੁਸ਼ਕਲ ਲੱਗਦਾ ਹੈਗਾ ਵੀ ਤੁਸੀਂ ਬਚਾ ਨਹੀਂ ਸਕਦੇ। ਇਹਨਾਂ ਨੇ ਹੋਰ ਠੱਲ ਰੋੜ ਦੇਣੀ ਹੈਗੀ ਤੇ ਬਸ ਤੁਸੀਂ ਲੋਕਾਂ ਨੇ ਉੱਧਰ ਹੋ ਜਾਣਾ ਹੈਗਾ। ਤੇ ਜਾਂ ਇਹ ਬੁਰਕੀ ਦੇ ਆਪਾਂ ਭੁੱਖੇ ਹੁੰਨੇ ਆ, ਜਿੰਨੀ ਕੁ ਮੂੰਹ 'ਚ ਪਾਉਂਦੇ ਆ ਠੀਕ ਹੈ, ਜਦੋਂ ਉਦੋਂ ਵੱਡੀ ਹੁੰਦੀ ਆ, ਆਪਾਂ ਉਹਨੂੰ ਐਂ ਕਹਿ ਦਿੰਦੇ ਆ ਵੀ ਚੱਲ ਭੁੱਖ ਹੋ ਜਾਂਦੀ ਹੈ ਵੀ ਵੱਡੀ ਬੁਰਕੀ ਦੇਖ ਕੇ ਡੁੱਲ ਜਾਂਦੇ ਆਂਗੇ ਹੈਂ। ਤੇ ਉਹ ਹਾਲ ਤੁਹਾਡੇ ਨਾਲ ਹੋਣਾ, ਮੰਨ ਜਾਓ ਤੇ ਸਮਝ ਜਾਓ ਮੇਰਾ ਵੀਰ, ਸਮਝ ਜਾਓ। ਹਜੇ ਵੀ ਇਹ ਗੱਲਾਂ ਤੇ ਤੁਸੀਂ ਐਕਸ਼ਨ ਲਓ।